ਇੱਕ ਜਣਾ ਗੋਲੀਆਂ ਮਾਰਦਾ ਰਿਹਾ, ਮੇਰੇ ਸਾਹਮਣੇ ਮਾਰਿਆ, ਮੇਰੇ ਵੇਖਣ। ਪੰਜ ਗੋਲੀਆਂ ਮਾਰ ਕੇ ਤੇ ਕਹਿੰਦੇ ਹੁਣ ਮਰ ਗਿਆ। ਉਹ ਬੜਾ ਘੁੰਮਦੇ ਰਹੇ, ਅਸੀਂ ਲੁਕੇ ਰਹੇ ਆਂ ਵੀ ਖਰੇ ਫੇਰ ਆ ਗਏ ਸਾਨੂੰ ਮਾਰਨ। ਅੱਛਾ। ਸਾਨੂੰ ਨਾ ਮਾਰ ਜਾਣ। ਫਿਰ ਕੁੜੀਆਂ ਮੇਰੀਆਂ ਵਿਚਾਰੀਆਂ ਅੰਦਰ ਹੀ ਰਹੀਆਂ ਬੂਹਾ ਢੋਹ ਕੇ, ਨਿੱਕੀਆਂ ਨਿੱਕੀਆਂ ਕੁੜੀਆਂ, ਤੇ ਪਿਓ ਵੇਖ ਲਓ ਅੰਦਰ ਮਰਿਆ ਪਿਆ, ਅੰਦਰ ਹੀ ਆ, ਤੇ ਕੁੜੀਆਂ ਲੁਕੀਆਂ। ਅੱਛਾ। ਤੇ ਬਠਿੰਡੇ ਮੋਟਰਸਾਈਕਲ ਤੇ ਐਕਸੀਡੈਂਟ ਹੋ ਗਿਆ।
ਅੱਛਾ, ਪੁੱਤਰ ਵੀ ਨਹੀਂ ਰਿਹਾ।
ਮੈਂ ਅੰਦਰ ਨਹੀਂ ਨਾ।
ਓਹੋ।
ਤੇ ਵਕਤ ਵੇਲੇ ਵੀ ਟਾਈਮ, ਹੁਣ ਜੱਟ ਲੋਕ ਆ, ਕਿਹਦੇ ਅੱਗੇ ਰੋਈਏ ਵੀ ਸਾਡੇ ਆਹ ਚੀਜ਼ ਨਹੀਂ ਹੈਗੀ। ਬੜੀ ਅਣਖ ਨਾਲ ਜੀਣਾ ਪੈਂਦਾ। ਫਿਰ ਜਦੋਂ ਗਏ ਮੁੰਡਿਆਂ ਦੇ ਤਿੰਨ ਤਿੰਨ ਧੌਣੀਆਂ ਸਾਨੂੰ ਲਾ ਦਿੱਤੀਆਂ ਸੀ, ਮੁੰਡੇ ਤੇ ਜ਼ਬਾਨ ਕੱਢ ਕੇ ਬੱਤੀਆਂ ਲਾਉਂਦੇ ਰਹੇ, ਆਹ ਨਲਾਂ ਵਿੱਚ ਬੱਤੀਆਂ ਲਾਉਂਦੇ ਰਹੇ। ਮੁੰਡੇ ਦੇ ਵੀ ਦਿਮਾਗ 'ਚ ਨੁਕਸ ਪਾਤਾ ਸੀ ਨਾ, ਕੁੱਟਿਆ ਬੜਾ, ਐਡੇ ਐਡੇ ਲੰਮੇ ਵਾਲ ਸੀ ਮੇਰੇ ਮੁੰਡੇ ਦੇ, ਜਿਹੜੇ ਖੋਹ ਖੋਹ ਕੇ ਨਾ ਉਹਨਾਂ ਤੇ ਛੱਡੇ ਹੀ ਕੱਖ।
ਜਿਹੜਾ ਪੁਲਿਸ 'ਚ ਭਰਤੀ ਹੋਇਆ ਬਾਅਦ 'ਚ।
ਪੁਲਿਸ 'ਚ ਭਰਤੀ ਹੋਇਆ ਸੀ। ਮੈਨੂੰ ਆਂਹਦਾ ਮੁੰਸ਼ੀ ਵੀ ਮਾਤਾ, 600 ਰੁਪਇਆ ਨਾ ਰੋਟੀਆਂ ਦਾ ਦੇ ਦੇ। ਉਦੋਂ ਮੇਰੇ ਕੰਨੀਂ ਵਾਲੀਆਂ ਹੈਗੀਆਂ ਸੀ। ਮੈਂ ਕਿਹਾ ਤੂੰ ਮੇਰੀਆਂ ਵਾਲੀਆਂ ਰੱਖ ਲੈ ਭਰਾਵਾ, ਮੈਂ ਦੇ ਕੇ ਪੈਸੇ ਲੈ ਜੂੰਗੀ। ਇਹ ਹੁਣ ਖਾੜਕੂਆਂ ਦੇ ਖਾੜਕੂਆਂ ਦੀ ਖੜਕਣ ਡਿਹ ਪਈ ਆਪਾਂ ਵੀ ਦੀ। ਦੂਜੀ ਪਾਰਟੀ ਆ ਗਈ ਤੇ ਦੂਜੀ ਨੇ ਆਖਿਆ ਉਹ ਕਿਉਂ ਆਏ, ਤੇ ਦੂਜੇ ਨੇ ਆਖਿਆ ਉਹ ਕਿਉਂ ਆਏ? ਉਹਨੂੰ ਕਿਉਂ ਵਾੜਿਆ ਤੇ ਉਹਨੇ ਕਿਉਂ ਸੱਦਿਆ? ਆਪਾਂ ਵੀ ਦੀ ਡਹਿ ਡਹਿ ਮਰ ਗਏ। ਮਾਰ ਕੇ ਜਵਾਈ ਤੇ ਜਿੱਦਣ ਮਕਾਨ ਆਈ, ਉਦਣ ਆਦਮੀਆਂ ਨੇ ਪਾ ਕੇ ਮਿੱਟੀ ਦਾ ਤੇਲ, ਦੋ ਕੈਨੀਆਂ ਭਲੇ ਪਿੰਡੋਂ ਤੇਲ ਦੀਆਂ ਲਿਆਂਦੀਆਂ ਨੇ ਮਿੱਟੀ ਦੀਆਂ, ਵੀ ਸਾਰੇ ਜੀਆਂ ਨੂੰ ਇਕੱਠੇ ਕਰਕੇ ਮਾਰ ਕੇ ਉੱਤੇ ਪਾ ਕੇ ਲਾਹੁਣੇ ਆ। ਤੁਸੀਂ ਇਹਨਾਂ ਦਾ ਖਹਿੜਾ ਛੱਡੋ ਤੇ ਸਾਡੀ ਤਾਂ ਕੁੜੀ ਵਿਆਹੀ, ਅਸੀਂ ਕਿਸ ਤਰ੍ਹਾਂ ਛੱਡ ਦਿੰਦੇ? ਅਸੀਂ ਤਾਂ ਉੱਥੇ ਜਾਣਾ ਹੀ ਸੀ।
ਇਹ ਤੇ ਗੱਲ ਠੀਕ।
ਅਸੀਂ ਤਾਂ ਫਸ ਕੇ ਵੀ ਉਹ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਜਿਸ ਤਰ੍ਹਾਂ ਆਈ ਹੁੰਦੀ ਹੈ ਨਾ, ਅਸੀਂ ਉਸ ਤਰ੍ਹਾਂ ਫਸ ਗਏ ਹਾਂ।
ਪਿਆਰੇ ਦਰਸ਼ਕੋ, ਤੁਸੀਂ ਦੇਖ ਰਹੇ ਹੋ Vishav TV ਤੇ ਮੈਂ ਹਾਂ ਤੁਹਾਡਾ ਆਪਣਾ ਸਰਬਜੀਤ ਸਿੰਘ। ਅਸੀਂ ਦਾਨੇ ਬਜ਼ੁਰਗਾਂ ਤੋਂ ਅਕਸਰ ਸੁਣਦੇ ਆਏ ਹਾਂ ਕਿ ਸਮਾਂ ਅੱਲੇ ਜ਼ਖਮਾਂ ਨੂੰ ਭਰ ਦਿੰਦਾ ਹੈ, ਪਰ ਕੁਝ ਜ਼ਖਮ ਐਸੇ ਹੁੰਦੇ ਆ ਜੋ ਸਮੇਂ ਤੋਂ ਭਰੇ ਨਹੀਂ ਜਾਂਦੇ। ਉਹ ਸਦਾ ਅੱਲੇ ਹੀ ਰਹਿੰਦੇ ਆ, ਵਗਦੇ ਰਹਿੰਦੇ ਆ ਤੇ ਦੁਖਦੇ ਰਹਿੰਦੇ ਆ ਤੇ ਅਤੀਤ ਦੇ ਪਰਛਾਵੇਂ ਬਣ ਜ਼ਿੰਦਗੀ ਭਰ ਪਿੱਛਾ ਨਹੀਂ ਛੱਡਦੇ। ਜਿੰਨਾ ਚਿਰ ਮਨੁੱਖ ਜਿਉਂਦਾ ਹੈ, ਉਹ ਦਰਦ ਆਪਣੇ ਪਿੰਡੇ ਤੇ ਹੰਢਾਉਣਾ ਹੀ ਪੈਂਦਾ ਹੈ। ਐਸਾ ਹੀ ਇੱਕ ਦਰਦ ਹੈ ਇੱਕ ਬਜ਼ੁਰਗ ਮਾਤਾ ਦਾ, ਜਿਹਦੀਆਂ ਅੱਖਾਂ ਦੇ ਵਿੱਚੋਂ ਸ਼ਾਇਦ ਪਾਣੀ ਵੀ ਮੁੱਕ ਗਿਆ ਕਿ ਉਹ ਹੰਝੂਆਂ ਦੇ ਰੂਪ ਦੇ ਵਿੱਚ ਦਰਦ ਵਹਿ ਸਕੇ। ਆਓ, ਐਸੀ ਹੀ ਇੱਕ ਦਾਸਤਾਨ ਸੁਣਦੇ ਹਾਂ ਸਰਦਾਰ ਬਲਵਿੰਦਰ ਸਿੰਘ ਪੱਖੋਕੇ ਦੀ ਜ਼ੁਬਾਨੀ।
ਮਾਤਾ ਜੀ ਨਾਲ ਗੱਲ ਕਰਦੇ ਹਾਂ ਜੀ। ਇਸ ਪਰਿਵਾਰ ਦਾ ਜਿਹੜਾ ਫਰਕ ਆ ਦੂਸਰੇ ਪਰਿਵਾਰਾਂ ਨਾਲੋਂ ਇਹ ਹੈ ਕਿ ਹੁਣ ਤੱਕ ਜਿਨ੍ਹਾਂ ਪਰਿਵਾਰਾਂ 'ਚ ਗਏ ਆ, ਉਹਨਾਂ ਦੇ ਜੀ ਜਿਹੜੇ ਪੁਲਿਸ ਵੱਲੋਂ ਮਾਰੇ ਗਏ ਸੀ। ਇਹ ਸ਼ਾਇਦ ਆਪਣੀ ਕਿਸਮ ਦਾ, ਇਹ ਵੱਖਰੀ ਕਿਸਮ ਦਾ ਇਹ ਪਰਿਵਾਰ ਆ, ਜਿਨ੍ਹਾਂ ਦਾ ਪੁਲਿਸ ਮੁਲਾਜ਼ਮ ਬੰਦਾ, ਇਸ ਮਾਤਾ ਜੀ ਦਾ ਪਤੀ ਜਿਹੜਾ ਖਾੜਕੂਆਂ ਵੱਲੋਂ ਮਾਰ ਦਿੱਤਾ ਗਿਆ ਸੀ। ਕੋਈ ਐਸੀ ਗੱਲ ਨਹੀਂ ਸੀ ਵੀ ਉਹ ਕਿਸੇ ਉਹਨੇ ਖਾੜਕੂ ਦਾ ਨੁਕਸਾਨ ਕੀਤਾ ਸੀ ਜਾਂ ਕੋਈ ਗੱਲ, ਬਸ ਇੱਕ ਪੁਲਿਸ ਮੁਲਾਜ਼ਮ ਕਰਕੇ ਤੇ ਇਸੇ ਚੱਕਰ ਦੇ ਵਿੱਚ ਹੀ ਜਿਹੜਾ ਉਹਨੂੰ ਉਦੋਂ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਘਰ 'ਚ ਕੀ ਕੀ ਹੋਇਆ, ਫਿਰ ਖਾੜਕੂਆਂ ਨਾਲ ਵੀ ਰਿਸ਼ਤੇਦਾਰੀ ਬਣੀ, ਖਾੜਕੂਆਂ ਵੱਲੋਂ ਕੀ ਕੁਝ ਹੋਇਆ, ਆਓ ਸਾਰੀ ਗੱਲਬਾਤ ਸਾਂਝੀ ਕਰਦੇ ਹਾਂ ਮਾਤਾ ਜੀ ਦੇ ਨਾਲ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮਾਤਾ ਜੀ ਇਹ ਦੱਸਿਓ ਵੀ ਤੁਹਾਡੇ ਸਰਦਾਰ ਜੀ ਕੀ ਕਰਦੇ ਸਨ ਤੇ ਕੀ ਕੁਝ ਹੋਇਆ ਬੀਤਿਆ ਤੁਹਾਡੇ ਨਾਲ?
ਉਹ ਵੀਰ ਪੁਲਿਸ 'ਚ ਮੁਲਾਜ਼ਮ ਸੀ। ਅੱਛਾ। ਬੜੇ ਸਿੱਧੇ ਸਾਦੇ ਬੰਦੇ ਸੀ, ਬਹੁਤ ਕਿਸੇ ਦਾ ਬੁਰਾ ਨਹੀਂ ਤੱਕਦੇ। ਤੇ ਉਸ ਤਰ੍ਹਾਂ ਹੀ ਲਾਗ ਡਾਟ ਵਾਲਿਆਂ ਨੇ ਕਹਿ ਤਾ ਕਿ ਇਹ ਪੁਲਿਸ ਵਾਲਾ ਹੈ ਤੇ ਇਹ ਤੁਹਾਡੇ ਕਿਤੇ ਸਿੰਘਾਂ ਨੂੰ ਚੁੱਕਣਾ ਦੇ ਦਿੱਤੀ ਕਿ ਤੁਹਾਨੂੰ ਇਹ ਫੜਾ ਦੂਗਾ ਤੇ ਤੁਸੀਂ ਇਹਨੂੰ ਮਾਰ ਦਿਓ। ਤੇ ਬਾਕੀ ਉਹਨਾਂ ਇਸ ਕਰਕੇ ਮਰਵਾਤਾ ਵੀ ਇਹਨੇ ਖਰੇ ਸਿੰਘ ਨਿਕਲਦੇ ਸਾਡੇ ਘਰੋਂ ਵੇਖ ਲਿਆ ਤੇ ਫੜਾ ਨਾ ਲਵੇ।
ਅੱਛਾ, ਤੁਹਾਡੇ ਪਿੰਡ ਦੇ ਵਿੱਚ ਮਤਲਬ ਸਿੰਘਾਂ ਦਾ ਆਉਣਾ ਜਾਣਾ ਸੀ?
ਆਹੋ।
ਤੇ ਉਹਨੇ ਕਿਸੇ ਨੂੰ ਪਤਾ, ਕਿਤੇ ਵੇਖ ਲਿਆ ਆਉਂਦੇ ਜਾਂਦੇ ਤੇ ਉਹਨਾਂ ਨੂੰ ਸ਼ੱਕ ਪੈ ਗਿਆ ਵੀ ਇਹ ਕਿਤੇ ਕੋਈ
ਇੱਕ ਸਾਡੇ ਪਿੰਡ ਦਾ ਦੋਹਤਾ ਸੀ, ਕਾਲਾ ਕਾਲਾ ਉਹਦਾ ਨਾਂ ਸੀ। ਅੱਛਾ ਜੀ। ਉਹ ਤੇ ਆਉਂਦਾ ਜਾਂਦਾ ਹੀ ਰਹਿੰਦਾ ਸੀ। ਠੀਕ। ਤੇ ਉਹ ਉਹਨਾਂ ਜਿਨ੍ਹਾਂ ਦੇ ਨਾਲ ਬਹਿਣੀ ਉੱਠਣੀ ਸੀ, ਉਹਨੇ ਉਹਨਾਂ ਨੂੰ ਆਖਿਆ ਵੀ ਜੇ ਤੁਸੀਂ ਇਹਨੂੰ ਮਾਰਿਆ ਨਾ ਤੇ ਹੋ ਸਕਦਾ ਤੁਹਾਨੂੰ ਇਹ ਫੜਾ ਦੂਗਾ।
ਕੀ ਮਤਲਬ ਉਹਨਾਂ ਨੂੰ ਸ਼ੱਕ ਪੈ ਗਿਆ ਵੀ ਇਹ ਹੁਣ ਸਾਨੂੰ ਕਿਤੇ ਫੜਾ ਨਾ ਦੇਵੇ?
ਫੜਾ ਨਾ ਦੇਵੇ। ਪਿੰਡ ਦੇ ਨੇ ਆਖਿਆ ਵੀ ਇਹਨੇ ਤੁਹਾਨੂੰ ਫੜਾ ਦੇਣਾ ਜੇ, ਪਿੰਡ ਦਾ ਤਾਂ ਦੋਹਤਾ ਹੀ ਜਾਣਦੇ ਸੀ ਸਾਰੇ। ਠੀਕ। ਤੇ ਇਹਨੂੰ ਮਰਾ ਦਿਓ ਤੁਸੀਂ।
ਠੀਕ ਹੈ।
ਤੇ ਜਦੋਂ ਆ ਕੇ ਉਹਨਾਂ ਮਾਰਿਆ ਵਾ, ਚਾਰ ਪੰਜ ਜਣੇ ਸੀ।
ਕਿੰਨੇ ਕੁ ਦਿਨਾਂ ਬਾਅਦ ਇਸ ਗੱਲ ਤੋਂ ਬਾਅਦ ਵੀ ਜਿਸ ਤਰ੍ਹਾਂ ਉਹਨਾਂ ਨੇ ਵੇਖਿਆ ਆਉਂਦੇ ਜਾਂਦੇ ਸਿੰਘਾਂ ਨੂੰ, ਤੇ ਕਿੰਨੇ ਕੁ ਦਿਨਾਂ ਬਾਅਦ ਫਿਰ ਉਹ ਉਹਨਾਂ ਨੂੰ ਮਾਰ ਗਏ ਆਣ ਕੇ?
8-10 ਦਿਨਾਂ ਦੇ ਵਿੱਚ, 10 ਕੁ ਦਿਨਾਂ ਦੇ ਵਿੱਚ ਵਿੱਚ ਮਾਰਤਾ।
ਘਰੇ ਹੀ ਆ ਗਏ?
ਹਾਂ, ਘਰ ਆ ਗਏ।
ਕੀ ਆਣ ਕੇ ਉਹਨਾਂ ਨੇ
ਉਹਨਾਂ ਨੇ ਆਵਾਜ਼ ਮਾਰੀ, ਕਹਿੰਦੇ, "ਬੂਹਾ ਖੋਲ੍ਹੋ।" ਮੈਂ ਕਿਹਾ, "ਅਸੀਂ ਨਹੀਂ ਖੋਲ੍ਹਣਾ, ਅਸੀਂ ਤੇ ਮਤਲਬ ਨਿਆਣੇ ਮੇਰੇ ਨਿੱਕੇ ਨਿੱਕੇ ਤੇ ਮੈਂ ਨਹੀਂ ਬੂਹਾ ਖੋਲ੍ਹਣਾ।"
ਅੱਛਾ ਜੀ।
ਇੱਕ ਜਣੇ ਕੰਧ ਟੱਪ ਕੇ ਗੇਟ ਖੋਲ੍ਹਿਆ, ਕੁੰਡਾ ਹੀ ਵੱਜਾ ਸੀ। ਖੋਲ੍ਹ ਕੇ ਕੁੰਡਾ ਤੇ ਇੱਕ ਜਣਾ ਬੂਹੇ ਅੱਗੇ ਖਲੋ ਗਿਆ। ਤੇ ਪੰਜ ਛੇ ਜਣੇ ਸੀ, ਇੱਕ ਬੂਹੇ 'ਚ ਖਲੋ ਗਿਆ, ਇੱਕ ਵਿਹੜੇ 'ਚ ਖਲੋ ਗਿਆ ਤੇ ਤਿੰਨ ਜਣੇ ਅੰਦਰ ਵੜ ਗਏ ਆ। ਮਗਰ ਜਦੋਂ ਉੱਠ ਕੇ ਉਹ ਅੰਦਰ ਚਲ ਗਿਆ, ਇਹੋ ਜਿਹਾ ਫੋਲਡਿੰਗ ਮੰਜਾ ਸੀ ਅੰਦਰ, ਉਹ ਤੇ ਜੀ ਪਿਆ ਵਿਚਾਰਾ ਬੈਠਾ ਹੋਊਗਾ। ਜਦੋਂ ਤਿੰਨ ਜਣੇ, ਦੋ ਜਣਿਆਂ ਫਿਰ ਫੜ ਛੱਡਿਆ, ਜਵਾਨ ਬੜਾ ਸੀ। ਇੱਕ ਜਣਾ ਗੋਲੀਆਂ ਮਾਰਦਾ ਰਿਹਾ, ਮੇਰੇ ਸਾਹਮਣੇ ਮਾਰਿਆ, ਮੇਰੇ ਵੇਖਣ ਤੇ। ਮੇਰੀ ਨਿੱਕੀ ਜਿਹੀ ਕੁੜੀ ਹੈ ਤੇ ਟੱਕਰ ਕੋਲੇ ਵਿਆਹੀ, ਉਹ ਕੋਲ ਖਲੋਤੇ ਸੀ, ਮਾਵਾਂ ਧੀਆਂ ਦੋਵੇਂ ਸਾਂ। ਪੰਜ ਗੋਲੀਆਂ ਮਾਰ ਕੇ ਤੇ ਕਹਿੰਦੇ ਹੁਣ ਮਰ ਗਿਆ।
ਨਹੀਂ, ਮਤਲਬ ਉਹਨੇ ਅੱਗੋਂ ਕੋਈ ਤਰਲਾ ਮਨ੍ਹਾ ਨਹੀਂ ਕੀਤਾ?
ਨਹੀਂ, ਉਹਨੇ ਇੰਨੀ ਗੱਲ ਆਖੀ ਵੀ ਮੈਨੂੰ ਮਾਰ ਤੇ ਤੁਸਾਂ ਦੇਣਾ, ਮੈਨੂੰ ਇਹ ਗੱਲ ਦੱਸੋ ਵੀ ਮਾਰਨਾ ਕਿਹੜੀ ਗੱਲੋਂ ਜੀ?
ਅੱਛਾ, ਇਹ ਗੱਲ ਕਹਿੰਦਾ ਰਿਹਾ।
ਮੇਰਾ ਕਸੂਰ ਕੋਈ ਦੱਸੋ। ਹਾਂ। ਤੇ ਉਹਨੇ ਵੀ ਕਸੂਰ ਤੈਨੂੰ ਦੱਸ ਕੇ ਜਾਵਾਂਗੇ।
ਬਸ। ਮਤਲਬ ਕਹਿਣ ਦਾ ਵੀ ਸਿਰਫ ਪੁਲਿਸ ਵਾਲਾ ਹੀ ਕਰਕੇ ਤੇ ਐਵੇਂ ਗਲਤਫਹਿਮੀ ਦੇ ਵਿੱਚ ਵੀ ਕਿਤੇ ਨੁਕਸਾਨ ਕਰ ਨਾ ਦੇਵੇ, ਕੀਤਾ ਕੋਈ ਨਹੀਂ ਸੀ ਅਜੇ।
ਕੀਤਾ ਕੋਈ ਨਹੀਂ ਵੀ ਕਿ ਉਹ ਤੇ ਬੰਦਾ ਇਹੋ ਜਿਹਾ ਸੀ, ਉਹਨੂੰ ਘਰ ਦੇ ਨਾਲ ਮਤਲਬ ਸੀ ਤੇ ਨੌਕਰੀ ਨਾਲ ਮਤਲਬ, ਉਹ ਕਿਸੇ ਦੀ ਗੱਲ 'ਚ ਨਹੀਂ ਆਉਂਦਾ। ਸਿੱਧਾ ਡਿਊਟੀ ਤੋਂ ਆਪਣੇ ਘਰ ਆਉਂਦਾ ਸੀ, ਘਰੋਂ ਉਹ ਡਿਊਟੀ ਚਲ ਜਾਂਦਾ।
ਕਿੱਥੇ ਕਰਦੇ ਸੀ ਡਿਊਟੀ ਉਹ?
ਅੰਮ੍ਰਿਤਸਰ ਸੀ ਨਾ ਪਹਿਲਾਂ।
ਅੰਮ੍ਰਿਤਸਰ 'ਚ।
ਆ, 9 ਬਟਾਲੀਅਨ PAP ਦੀ।
PAP ਦੀ ਨੌਕਰੀ ਸੀਗੀ, ਠੀਕ।
ਫਿਰ PAP 'ਚ ਜਲੰਧਰ ਬਦਲਿਆ 75 'ਚ। ਜਦੋਂ ਬਦਲੀ ਹੋਈ ਹੈ ਨਾ, ਅੱਛਾ। ਉਦੋਂ 75 ਦੀ ਭੇਜਤਾ ਫਿਰ ਇਹਨਾਂ। ਫਿਰ ਜਿਹੜਾ 7 ਦਿਨ ਦਿੰਦੇ ਨਾ ਜੰਗ ਟਾਈਮ, ਉਹਦੇ 'ਚ ਮਾਰਿਆ ਛੁੱਟੀ ਤੇ। ਅੱਛਾ। ਘਰ ਸੀ ਨਾ। ਅੱਛਾ। ਘਰ ਆਇਆ ਕਰਕੇ ਫਿਰ ਉਹਨਾਂ ਘਰ ਪਲੇਨ ਬਣਾ ਕੇ ਤੇ ਮਾਰਤਾ। ਤੇ ਜਦੋਂ ਫਿਰ ਮਾਰ ਕੇ ਗਏ ਨੇ, ਤੇ ਬਾਅਦ ਚ ਪੁਲਿਸ ਆ ਗਈ ਆ, ਤੇ ਉਹਨਾਂ ਅਨਾਊਂਸਮੈਂਟ ਕੀਤੀ ਗੁਰਦੁਆਰੇ ਵੀ ਮੁਲਾਜ਼ਮ ਮਾਰਤਾ ਤੇ ਜੋ ਮੈਂਬਰ ਸਰਪੰਚ ਆ ਸਾਰੇ ਇਕੱਠੇ ਹੋ ਕੇ ਆਓ।
ਪੁਲਿਸ ਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ? ਵੀ ਕਿਸੇ ਨੇ ਸੂਚਨਾ ਦਿੱਤੀ ਜਾਂ ਫੋਨ ਕੀਤਾ?
ਕੀ ਆ ਇੱਥੇ ਕੁੱਕੜਾਂ ਵਾਲੇ।
ਅੱਛਾ।
ਕੁੱਕੜਾਂ ਵਾਲੇ ਜਦੋਂ ਉਹਨਾਂ ਗਏ
ਜਦੋਂ ਗੋਲੀ ਚੱਲਦੀ ਦੀ ਆਵਾਜ਼ ਸੁਣੀ ਕਿਤੇ, ਉਹ ਸੁਣ ਕੇ ਆ ਗਏ।
ਗਸ਼ਤ ਕਰਕੇ ਗਏ ਹੀ ਆ ਜੇ। ਅੱਛਾ। ਤੇ ਉਹ ਆਂਹਦੇ ਵੀ ਜਾ ਕੇ ਅਸੀਂ ਅਜੇ ਪਲੇਟਾਂ 'ਚ ਖਾਣਾ ਹੀ ਪਾਇਆ ਤੇ ਗੋਲੀ ਚੱਲਦੀ ਦੀ ਆਵਾਜ਼ ਆ ਗਈ ਆ। ਉਸੇ ਵੇਲੇ ਅਸੀਂ ਗੱਡੀਆਂ ਦਾਲ ਮਥੋਣੀ ਪਾ ਕੇ ਲੈ ਆਏ ਆ। ਉਹ ਬੜਾ ਘੁੰਮਦੇ ਰਹੇ, ਅਸੀਂ ਲੁਕੇ ਰਹੇ ਆ ਵੀ ਖਰੇ ਫੇਰ ਆ ਗਏ ਸਾਨੂੰ ਮਾਰਨ। ਅੱਛਾ। ਸਾਨੂੰ ਨਾ ਮਾਰ ਜਾਣ। ਫੇਰ ਜਦੋਂ ਇੱਕ ਅਫਸਰ ਨੇ ਬਾਹਰੋਂ ਗੱਡੀ ਚੋਂ ਆਖਿਆ ਵੀ ਜਿੰਨਾ ਚਿਰ ਕੋਈ ਘਰ ਦਾ ਜੀ ਨਾ ਆਇਆ, ਓਨਾ ਚਿਰ ਅੰਦਰਾਂ 'ਚ ਨਾ ਵੜਿਓ। ਫੇਰ ਅਸੀਂ ਆਖਿਆ ਸੀ ਰੁਪਈਆ। ਫੇਰ ਅਸੀਂ ਇਹਨਾਂ ਦੇ ਘਰ ਆ ਕੰਧ ਸਾਂਝੀ ਸੀ, ਇਹਨਾਂ ਦੇ ਘਰੋਂ ਨਿਕਲ ਕੇ ਫੇਰ ਅਸੀਂ ਰੋਏ ਪਿੱਟੇ ਤੇ ਅਸੀਂ ਤੁਹਾਨੂੰ ਲੱਭਦੇ ਫਿਰਦੇ ਆਂ, ਕਿੱਥੇ ਗਏ ਹੋ? ਅਸੀਂ ਆਖਿਆ ਅਸੀਂ ਡਰਦੇ ਲੁਕ ਗਏ। ਕੁੜੀਆਂ ਮੇਰੀਆਂ ਵਿਚਾਰੀਆਂ ਅੰਦਰ ਹੀ ਰਹੀਆਂ ਬੂਹਾ ਢੋਹ ਕੇ, ਨਿੱਕੀਆਂ ਨਿੱਕੀਆਂ ਕੁੜੀਆਂ, ਤੇ ਪਿਓ ਵੇਖ ਲਓ ਅੰਦਰ ਮਰਿਆ ਪਿਆ ਦਿਲ ਹੀ ਆ, ਤੇ ਕੁੜੀਆਂ ਲੁਕੀਆਂ। ਫੇਰ ਉਹਨਾਂ ਲੋਥ ਬਾਹਰ ਕੱਢੀ ਆ ਮੰਜਾ, ਫੇਰ ਸਾਰਾ, ਫੇਰ ਪੁਲਿਸ ਨੇ ਆ ਕੇ ਲੋਕਾਂ ਨੂੰ, ਸਰਪੰਚ ਮੈਂਬਰ ਸੱਦੇ ਆ। ਜਦੋਂ ਸਰਪੰਚ ਮੈਂਬਰ ਸੱਦੇ ਤੇ ਉਹ ਵੀ ਚਿੱਟੇ ਸੂਟ, ਚਿੱਟਾ ਸੂਟ ਪਾ ਕੇ ਪਰਨਾ ਬੰਨ੍ਹ ਕੇ ਆ ਗਏ। ਇੱਥੋਂ ਦਾ ਦੋਹਤਾ ਸੀ ਉਹ, ਇੱਥੇ ਨਾਨਕੇ ਘਰ ਰਹਿੰਦੇ ਸੀ ਉਹ। ਤੇ ਮੈਂ ਫਿਰ ਰੋਂਦੀ ਖਪਦੀ ਨੇ ਆਖਤਾ ਪੁਲਿਸ ਨੂੰ, ਮੈਂ ਵੀ ਇਹਦਾ ਕਸੂਰ ਤੇ ਇਹਨੂੰ ਸਾਰਾ ਪਤਾ ਕਿਸ ਤਰ੍ਹਾਂ ਮਰਵਾਇਆ। ਵੀ ਇਹਦਾ ਝਗੜਾ ਸੀ, ਇਹਦੀ ਲਾਗ ਡਾਟ ਸੀ, ਸਾਡੇ ਨਾਲ ਲੜਿਆ ਵੀ ਸੀ। ਵੀ ਤੁਸੀਂ ਉਹ ਆ ਜੇ ਸ਼ਰਾਬੀ ਕੇ ਮੈਨੂੰ ਗਾਲਾਂ ਕੱਢੀਆਂ, ਐਵੇਂ ਝੂਠ ਹੀ ਬਣਾ ਤਾ। ਤੇ ਮੈਂ ਇਹ ਦਰਖਾਸ਼ਾਂ ਦਰਖੂਸ਼ਾਂ ਉੱਧਰ ਉੱਧਰ ਹੀ ਹੋ ਗਈਆਂ ਸੀ। ਮੈਂ ਕਿਹਾ ਇਹਨੂੰ ਪਤਾ ਜੇ। ਫਿਰ ਉਹਨੂੰ ਜਦੋਂ ਇੱਥੇ ਕਣਕ ਦਾ ਵਾਢੀ ਬਾਹਰ ਖੜ ਕੇ ਕੁੱਟਿਆ, ਤੇ ਉਹਨੇ ਉਸੇ ਵੇਲੇ ਬੰਦੇ ਲਿਖਾ ਤੇ, ਚਾਰ ਚਾਰ ਪੰਜ ਬੰਦੇ ਉਹਨੇ ਲਿਖਾ ਤੇ। ਫਿਰ ਅਗਲਾ ਨੂੰ ਪੱਕਾ ਸ਼ੱਕ ਹੋ ਗਿਆ ਵੀ ਇਹ ਸੰਬੰਧ ਇਹਦੇ ਸਿੰਘਾਂ ਨਾਲ। ਫਿਰ ਉਹ ਫੜ ਲਿਆ ਉਹਨੂੰ, ਇੱਕ ਬੰਦਾ ਉਹਨੇ ਹੋਰ ਫੜਾਤਾ ਪਿੰਡੋਂ, ਵੀ ਉਹ ਵੀ ਸਾਡੇ ਨਾਲ ਆ। ਉਹਨੇ ਵੀ ਅੱਧਾ ਪਿੰਡ ਫੜਾਤਾ ਸੀ ਮੈਨੂੰ, ਫਲਾਨਾ ਵੀ ਆਂਹਦਾ ਸੀ ਮਰਾ ਦੇ ਮੈਨੂੰ, ਢੀਂਗੜਾ ਵੀ ਆਂਹਦਾ ਸੀ। ਆਉਂਦੀ ਪੁਲਿਸ ਬੰਦੇ ਚੁੱਕ ਚੁੱਕ ਲਈ ਜਾਂਦੀ ਸੀ, ਝੂਠ ਹੀ ਮਾਰੀ ਜਾਂਦਾ ਸੀ, ਕੁੱਟ ਪੈਂਦੀ। ਇਸ ਤਰ੍ਹਾਂ ਕਰਕੇ ਫਿਰ ਚਲੋ ਜੋ ਹੋ ਗਿਆ ਠੀਕ ਆ।
ਲਾਜਾ ਕਰਾ ਕੇ ਲਿਆ ਕੇ ਸਸਕਾਰ ਕਰਤਾ। ਆਏ ਸੀ ਜਲੰਧਰ ਵਾਲੇ ਵੀ ਆਏ ਮੁਲਾਜ਼ਮ, ਉਹ ਸਸਕਾਰ ਕਰ ਗਏ। ਸਵੇਰੇ ਅੰਮ੍ਰਿਤਸਰ ਵਾਲੇ ਸਸਕਾਰ ਕਰ ਗਏ ਤੇ ਜਲੰਧਰ ਵਾਲੇ ਫਿਰ ਸਵੇਰੇ ਫੇਰ ਆਏ, ਉੱਥੇ ਜਾਣਾ ਸੀ ਨਾ। ਕਾਗਜ਼ ਪੱਤਰਾਂ ਦੇ ਚਲਾ ਜਾਂਦਾ ਜਦੋਂ ਬੰਦੇ ਨੂੰ ਬਦਲੀ ਹੁੰਦੀ, ਉਹ ਵੀ ਆਏ। ਚਲੋ ਮੇਰਾ ਵੀ ਦਿਨ ਰੋਂਦਿਆਂ ਧੋਂਦਿਆਂ ਕੱਢੇ, ਉਹ ਕਮਾਉਂਦਾ ਸੀ ਤੇ ਅਸੀਂ ਖਾਂਦੇ ਹਾਂ। 29 ਤਰੀਕ ਨੂੰ ਮਾਰਿਆ ਸੀ, 29/5/87 ਨੂੰ।
ਅੱਛਾ।
ਤੇ ਤਨਖਾਹ ਲਿਆਉਣਾ ਸੀ ਅਖੀਰ ਤੇ, ਤੁਹਾਨੂੰ ਪਤਾ ਸੌਦੇ ਪੱਤੇ ਵੀ ਘਰੋਂ ਮੁੱਕੇ ਹੁੰਦੇ ਆ। ਸਾਨੂੰ ਬੜੀ ਮੁਸ਼ਕਲ ਆ। ਚਲੋ ਕਿਸੇ ਕਿਸੇ ਭੈਣ ਭਰਾ ਸਾਥ ਵੀ ਸਾਨੂੰ ਦਿੱਤਾ। ਮੁੜ ਕੇ ਅਸੀਂ ਆਪਣਾ ਚਲੋ ਮਾੜਾ ਚੰਗਾ ਕਰਕੇ ਆਪਣਾ ਗੁਜ਼ਾਰਾ ਕਰੀ ਗਏ, ਕਿਸੇ ਕੋਲੋਂ ਮੰਗਿਆ ਨਹੀਂ, ਭਾਵੇਂ ਅਸੀਂ ਥੋੜ੍ਹਾ ਬਹੁਤਾ ਜਿੰਨਾ ਵੀ ਸਾਡੇ ਕੋਲ ਸੀ।
ਜਿਸ ਸਮੇਂ ਦੇ ਵਿੱਚ ਮਾਤਾ ਜੀ ਨੇ ਦੱਸਿਆ ਕਿ 1987 ਦੇ ਵਿੱਚ ਉਹਨਾਂ ਦੀ ਡੈਥ ਹੋਈ ਆ ਜਾਂ ਉਹਨਾਂ ਨੂੰ ਮਾਰ ਦਿੱਤਾ ਗਿਆ, ਤੇ ਉਹ ਪੀਏਪੀ 'ਚ ਸੀ, ਤੇ ਉਦੋਂ ਤੱਕ ਸਾਨੂੰ ਲੱਗਦਾ ਕਿ ਇਹ ਇੱਕ ਰਿਜ਼ਰਵ ਫੋਰਸ ਸੀ, ਇਹਨਾਂ ਦਾ ਇੱਕ ਥਾਣਿਆਂ ਦੇ ਨਾਲ ਕੋਈ ਤਾਲੁਕ ਨਹੀਂ ਹੁੰਦਾ ਵੀ ਉੱਥੇ ਪੀਏਪੀ ਵਾਲੇ ਇੰਟਰੋਗੇਟ ਕਰਦੇ ਆ ਜਾਂ ਕਿਤੇ ਕੋਈ ਕਿਸੇ ਨੂੰ ਮਾਰਦੇ ਕੁੱਟਦੇ ਆ ਜਾਂ ਕੋਈ ਗੱਲ ਐਸੀ ਨਹੀਂ। ਇਹ ਇੱਕ ਰਿਜ਼ਰਵ ਫੋਰਸ ਦੇ ਤੌਰ ਤੇ ਵਰਤੇ ਜਾਂਦੇ ਸੀ, ਪਰ ਪਿੰਡ ਦੇ ਵਿੱਚ ਹੋਈ ਇੱਕ ਗਲਤਫਹਿਮੀ ਦੇ ਤੌਰ ਤੇ ਸਿਰਫ ਇੱਕ ਪੁਲਿਸ ਮੁਲਾਜ਼ਮ ਹੋਣ ਕਰਕੇ ਜਿਹੜਾ ਉਸ ਸਮੇਂ ਦੌਰਾਨ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਨੇ। ਇਹ ਖਾੜਕੂ ਜਾਂਦੇ ਰਹੇ ਆਪਣੀਆਂ ਜਾਨਾਂ ਤੋਂ ਜਾਂ ਪੁਲਿਸ ਵਾਲੇ ਆਪਣੀਆਂ ਜਾਨਾਂ ਗਵਾ ਗਏ। ਇਹ ਵੇਖੋ, ਗੱਲ ਇਹ ਆ ਵੀ ਮਰੇ ਪੰਜਾਬ ਦੇ ਪੁੱਤ ਹੀ ਆ। ਕਿਤੇ ਨਾ ਕਿਤੇ ਨੁਕਸਾਨ ਪੰਜਾਬ ਦਾ ਹੋਇਆ। ਇਹ ਐਸੀ ਇੱਕ ਸਾਜ਼ਿਸ਼ ਕਹਿ ਲਓ ਕਿ ਭਰਾਵਾਂ ਦੇ ਸਾਹਮਣੇ ਭਰਾ ਖੜ੍ਹੇ ਕਰ ਦਿੱਤੇ ਗਏ ਸਮੇਂ ਦੀਆਂ ਸਰਕਾਰਾਂ ਵੱਲੋਂ, ਏਜੰਸੀਆਂ ਵੱਲੋਂ। ਹਾਲਾਤ ਕੁਛ ਇਸ ਤਰ੍ਹਾਂ ਦੇ ਬਣ ਗਏ ਕਿ ਭਰਾਵਾਂ ਹੱਥੋਂ ਭਰਾ ਮਰੇ ਨੇ। ਹਾਂ, ਠੀਕ ਹੈ, ਕੁਛ ਹੈਗੇ ਸੀਗੇ ਪੁਲਿਸ ਅਫਸਰ ਜਾਂ ਕੋਈ ਪੁਲਿਸ ਮੁਲਾਜ਼ਮ ਜਿਹੜੇ ਆਪਣੇ ਹੱਕਾਂ ਦੀ ਬਹੁਤ ਦੁਰਵਰਤੋਂ ਕਰਦੇ ਰਹੇ ਆ। ਉਹ ਬੜੀਆਂ ਮਿਸਾਲਾਂ ਨੇ। ਉਹ ਜੇਲ੍ਹਾਂ ਦੇ ਵਿੱਚ ਵੀ ਅੱਜ ਸਜ਼ਾਵਾਂ ਕੱਟ ਰਹੇ ਨੇ, 20-20 ਸਾਲ ਉਹਨਾਂ ਨੂੰ ਕੈਦਾਂ ਹੋਈਆਂ ਨੇ, ਅਜੇ ਤੱਕ ਕੇਸ ਭੁਗਤ ਰਹੇ ਨੇ। ਇਹਦੇ ਵਿੱਚ ਡੀਜੀਪੀ ਸੁਮੇਧ ਸੈਣੀ ਉਹ ਇੱਕ ਉਹਨਾਂ ਦੇ ਵਿੱਚੋਂ ਆ, ਜਿਹਦੇ ਵਿੱਚ ਉੱਤੇ ਹੁਣ 302 ਦਾ ਮਾਮਲਾ ਦਰਜ ਹੋ ਕੇ ਤੇ ਉਹ ਇਸ ਵਕਤ ਤੁਹਾਡੇ ਸਾਹਮਣੇ ਆ ਵੀ ਉਹ ਕੇਸ ਜਿਹੜਾ ਅੰਡਰ ਟਰਾਇਲ ਆ ਤੇ ਕਿਸੇ ਵੇਲੇ ਵੀ ਗ੍ਰਿਫਤਾਰੀ ਉਹ ਕਰਕੇ ਉਹਦੀ ਉਹਨੂੰ ਜੇਲ੍ਹ ਭੇਜਿਆ ਜਾ ਸਕਦਾ। ਤੇ ਵੇਖੋ ਇਸ ਕੇਸ ਦਾ ਕੀ ਬਣਦਾ, ਕਿਉਂਕਿ ਇਕੱਲੇ ਇੱਕ ਸਿਪਾਹੀ ਦੀ ਨਹੀਂ, ਉੱਚ ਕੋਟੀ ਦੇ ਵੱਡੇ ਅਫਸਰਾਂ ਨੇ ਵੀ ਜਿਹੜੀਆਂ ਆਪਣੇ ਅਧਿਕਾਰਾਂ ਦੀਆਂ ਉਦੋਂ ਦੁਰਵਰਤੋਂ ਕੀਤੀਆਂ ਨੇ ਤੇ ਕਈ ਪੁਲਿਸ ਮੁਲਾਜ਼ਮ ਹੁੰਦਿਆਂ ਹੋਇਆਂ ਵੀ ਬੜੀ ਹਮਦਰਦੀ ਵਾਲਾ ਰਵੱਈਆ ਰੱਖਦੇ ਰਹੇ ਨੇ। ਅੱਛਾ ਮਾਤਾ ਜੀ, ਫਿਰ ਮਹਿਕਮੇ ਵੱਲੋਂ ਜਾਂ ਕਿਸੇ ਹੋਰ ਵੱਲੋਂ ਕੋਈ ਮਦਦ ਤੁਹਾਨੂੰ ਜਿਹੜੀ, ਤੁਹਾਡੇ ਨਾਂ ਤੇ ਪੈਨਸ਼ਨ ਲੱਗ ਗਈ?
ਹਾਂਜੀ।
ਤੇ ਪੈਨਸ਼ਨ ਤੋਂ ਬਾਅਦ ਵਿੱਚ ਜਦੋਂ ਬੱਚਾ ਜਵਾਨ ਹੋਇਆ, ਫਿਰ ਨੌਕਰੀ ਮਿਲੀ ਉਹਨੂੰ?
ਨੌਕਰੀ ਮਿਲ ਗਈ ਮੁੰਡੇ ਨੂੰ।
ਅੱਛਾ।
ਮੁੰਡੇ ਨੇ ਪਹਿਲਾਂ ਪੀਏਪੀ 'ਚ ਭਰਤੀ ਹੋਇਆ। ਠੀਕ। ਫਿਰ ਉਹਨੇ ਕਮਾਂਡੋ ਕਰਕੇ ਤੇ ਜ਼ਿਲ੍ਹੇ 'ਚ ਆਇਆ। ਅੱਛਾ। ਜ਼ਿਲ੍ਹਾ ਉਹਨੂੰ ਬਠਿੰਡਾ ਪੈ ਗਿਆ। ਅੱਛਾ। ਤੇ ਬਠਿੰਡੇ ਮੋਟਰਸਾਈਕਲ ਤੇ ਐਕਸੀਡੈਂਟ ਹੋ ਗਿਆ।
ਅੱਛਾ, ਪੁੱਤਰ ਵੀ ਨਹੀਂ ਰਿਹਾ।
ਦੱਸਣ ਤੇ ਨਹੀਂ ਨਾ।
ਓਹੋ, ਵੀ ਕਿੰਨੇ ਸਾਲਾਂ ਬਾਅਦ, ਮੇਰੇ ਖਿਆਲ 4-5 ਸਾਲ ਬਾਅਦ ਭਰਤੀ ਹੋਇਆ ਹੋਣਾ।
ਨਹੀਂ, ਇਹਨੂੰ 87 ਚ ਮਰੇ ਆ ਤੇ ਮੈਨੂੰ 91 ਚ ਭਰਤੀ ਕਰਾਤਾ ਵਾ। ਉਹ ਆਂਹਦੇ ਤੁਸੀਂ ਇਹਨੂੰ 10ਵੀਂ ਨਾ ਪ੍ਰਾਈਵੇਟ ਕਰਾ ਦਿਓ।
ਠੀਕ ਹੈ।
10ਵੀਂ ਪ੍ਰਾਈਵੇਟ ਕਰਾ ਕੇ ਫਿਰ ਇਹਦੀ 18 ਸਾਲਾਂ ਦੀ ਉਮਰ ਹੋ ਗਈ ਸੀ।
ਠੀਕ ਹੈ।
ਤੇ ਫਿਰ ਇਹਨੂੰ ਭਰਤੀ ਕਰਾਤਾ। 2000 ਚ ਹੀ ਹੋਇਆ ਪੂਰਾ ਉਹ।
ਪੂਰੇ 2000 ਸੰਨ 'ਚ, 2000 ਸੰਨ 'ਚ ਉਹਦੀ ਡੈਥ ਹੋਈ ਆ।
ਮੇਰਾ 2000 ਚ ਤੇ 2004 ਚ ਉਹਨੂੰ 16 ਸਾਲ ਹੋ ਗਏ ਨੌਕਰੀ ਕਰਦੀ ਨੂੰ।
ਹਾਂ ਠੀਕ, 2004 ਦੇ ਵਿੱਚ ਫਿਰ ਨੂੰਹ ਰਾਣੀ ਨੂੰ ਨੌਕਰੀ ਮਿਲ ਗਈ।
2004 ਚ ਨੂੰਹ ਨੂੰ ਨੌਕਰੀ ਮਿਲ ਗਈ। ਉਹ ਤੇ ਚਲੋ ਪੁੱਤ ਜੀਂਦਾ ਹੁੰਦਾ, ਉਹ ਤੇ ਮੈਂ ਤੁਹਾਨੂੰ ਦੱਸਦੀ ਵੀ ਪੁੱਤ ਜੀਂਦਾ ਹੁੰਦਾ, ਨੌਕਰੀ ਕਰਦਾ, ਕੋਈ 200 400 ਸਾਨੂੰ ਦਿੰਦਾ ਹੀ ਨਾ ਮਹੀਨੇ ਦਾ, ਹੈਂ।
ਅੱਛਾ।
ਤੇ ਵਕਤ ਵੇਲੇ ਵੀ ਟਾਈਮ। ਹੁਣ ਜੱਟ ਲੋਕ ਆ, ਕਿਹਦੇ ਅੱਗੇ ਰੋਈਏ ਵੀ ਸਾਡੇ ਆਹ ਚੀਜ਼ ਨਹੀਂ ਹੈਗੀ। ਬੜੀ ਅਣਖ ਨਾਲ ਜੀਣਾ ਪੈਂਦਾ। ਰੋਟੀ ਨਾ ਵੀ ਖਾਧੀ ਹੋਵੇ ਤਾਂ ਵੀ ਆਖੀਦਾ ਖਾ ਲਈ ਆ।
ਅੱਛਾ, ਹੁਣ ਗੱਲ ਤੁਹਾਡੀ ਠੀਕ ਮਾਤਾ ਜੀ, ਤੁਸੀਂ ਆਹ ਗੱਲ ਕੀਤੀ।
ਹਾਂ
ਹੁਣ ਵੇਖੋ, ਅੱਜ ਅਸੀਂ ਆਏ ਆ ਵੀਡੀਓ ਦੇ ਵਿੱਚ, ਤੁਸੀਂ ਆਪਣੇ ਦੁੱਖ ਸਾਡੇ ਨਾਲ ਸਾਂਝੇ ਕਰ ਰਹੇ ਹੋ ਤੇ ਇਹ ਵੀਡੀਓ ਸਾਰੀ ਦੁਨੀਆ ਨੇ ਵੇਖਣੀ ਹੈ।
ਹਾਂ, ਫੇਰ ਕੀ, ਫਿਰ ਕੋਈ ਨਹੀਂ, ਜਦੋਂ ਆਪਾਂ ਸੱਚੀ ਗੱਲ ਕਰਨੇ ਵੇਖਣ ਸਗੋਂ ਮੈਂ ਨਹੀਂ ਕਈ ਮੇਰੇ ਵਰਗੀਆਂ ਭੈਣਾਂ ਨੂੰ ਹੋਰ ਚੇਤਾ ਆ ਜਾਊਗਾ, ਜਿਸ ਤਰ੍ਹਾਂ ਮੈਨੂੰ 30-35 ਸਾਲ ਚੇਤਾ ਆ ਗਿਆ ਵੀ ਇਸ ਤਰ੍ਹਾਂ ਮੇਰਾ ਘਰ ਵਾਲਾ ਪੁਲਿਸ 'ਚ ਸੀਗਾ, ਮੇਰੀ ਕੁੜੀ ਸਿੰਘਾਂ ਵੱਲ ਵਿਆਹੀ ਗਈ, ਸਿੰਘਾਂ ਨੇ ਜਵਾਈ ਮਾਰਤਾ, ਫਿਰ ਮੇਰਾ ਘਰ ਵੀ ਸਾੜਤਾ।
ਹਾਂ, ਉਹ ਗੱਲ ਆਪਾਂ ਕਰੀਏ ਵੀ ਮੁੜ ਕੇ ਤੁਹਾਡੀ ਬੇਟੀ ਕਹਿੰਦੇ ਆ ਕਿ ਉਸ ਸਮੇਂ ਦੇ ਉੱਚ ਕੋਟੀ ਦੇ ਖਾੜਕੂ ਮੇਜਰ ਸਿੰਘ ਖਤਰਾਵਾਂ ਦੇ ਭਰਾ ਨਾਲ ਉਹਦਾ ਵਿਆਹ ਹੋ ਗਿਆ, ਤੇ ਕਿੰਨਾ ਕੁ ਚਿਰ ਵਿਆਹੀ ਰਹੀ ਉੱਥੇ?
ਆ ਵਿਆਹ ਹੋ ਗਿਆ। ਹਾਂ ਹਾਂ, ਚਿਰ ਚ ਵਿਆਹ ਹੋਇਆ ਤੇ ਹਾੜ ਦੀ ਸੰਗਰਾਂਦ ਨੂੰ ਉਹਨਾਂ ਨੇ ਚੁੱਕ ਕੇ ਪੰਮੇ ਦੀ ਪਾਰਟੀ ਨੇ ਤੁਹਾਨੂੰ ਮਾਰ ਦਿੱਤਾ। ਚਾਰ ਤਿੰਨ ਜਣ
ਅੱਛਾ, ਮਤਲਬ ਉਹ ਖਾੜਕੂਆਂ ਦੀ ਆਪਸੀ ਗੁੱਟਬਾਜੀ ਦਾ ਸ਼ਿਕਾਰ ਹੋ ਗਿਆ।
ਆਪਣੀ ਗੁੱਟ ਪਈ।
ਇਹਦੇ 'ਚ ਕੋਈ ਸ਼ੱਕ ਨਹੀਂ, ਜਿੱਥੇ ਪੁਲਿਸ ਵਾਲਿਆਂ ਨੇ ਪੁਲਿਸ ਵਾਲੇ ਮਾਰੇ ਨੇ, ਉੱਥੇ ਖਾੜਕੂਆਂ ਨੇ ਖਾੜਕੂ ਵੀ ਬਹੁਤ ਮਾਰੇ ਆ।
ਖਾੜਕੂ ਨੇ ਆਪੋ ਵੀ ਜੀ ਬੜੇ ਮਾਰੇ ਨੇ, ਆਪੋ ਵੀ ਜੀ ਬੜੇ ਮਾਰਿਆ।
ਇਹ 'ਚ ਕੋਈ ਹੋਇਆ ਇਹ ਕੁਝ ਮੂਵਮੈਂਟ ਦੇ ਦੌਰਾਨ।
ਹਾਂ, ਫਿਰ ਮੁੰਡਾ ਗਿਆ ਬਾਬੇ ਬੁੱਢੇ ਤੇ ਨਿਆਣਿਆਂ ਨੂੰ ਰੀਝ ਸੀ ਤੇ ਸਾਨੂੰ ਚਲੋ ਜਦੋਂ ਲੱਖ ਰੁਪਈਆ ਤੇ ਇਹਨਾਂ ਤਿੰਨਾਂ ਕਿਸ਼ਤਾਂ ਦਿੱਤਾ ਤੇ ਸਾਡੇ ਕੋਲ ਸਕੂਟਰ ਸੀ ਮਾੜਾ ਜਿਹਾ ਤੇ ਅਸੀਂ ਵਿੱਚ ਦੇ ਕੇ ਤੇ ਚੱਲਦਾ ਮੋਟਰਸਾਈਕਲ ਲੈ ਲਿਆ।
ਹਾਂਜੀ। ਹੂੰ। ਅੱਛਾ।
ਉਹ ਮੋਟਰਸਾਈਕਲ ਤੇ ਬਾਬੇ ਬੁੱਢੇ ਜਾਣ ਡਏ ਸੀ ਮੁੰਡੇ, ਇੱਕ ਇਹਨਾਂ ਚਾਚਾ ਸੀ ਨਾਲ ਤੇ ਇੱਕ ਪਿੰਡ ਦਾ ਮੁੰਡਾ ਹੋਰ ਸੀ ਤੇ ਇੱਕ ਇਹ ਤਿੰਨੇ ਜਾਣੇ।
ਅੱਛਾ। ਅੱਛਾ।
ਜਿਹੜਾ ਪਰਮਜੀਤ ਹੈ, ਇੱਕ ਤੇ ਉੱਧਰੋਂ ਆਉਣ ਡਿਆ ਸੀ, ਪਤਾ ਨਹੀਂ ਸ਼ਹਿਰ ਦੇ ਵਿੱਚੋਂ ਨਿਕਲ ਕੇ ਤਿੰਨ ਚਾਰ ਗੱਡੀਆਂ ਸੀ।
ਹੂੰ।
ਇਹਨਾਂ ਨੇ ਉਹ ਮੋਟਰਸਾਈਕਲ ਡੱਕ ਲਿਆ ਮੁੰਡਿਆਂ ਦਾ ਵੀ ਤੁਸੀਂ ਕਿੱਥੇ ਚੱਲੇ ਜੇ, ਤੇ ਇਹਨਾਂ ਨੂੰ ਬਹਾਨਾ ਮਾਰਤਾ ਵੀ ਆਹ ਬਿਮਾਰ ਆ ਤੇ ਅਸੀਂ ਲੈ ਕੇ ਚੱਲੇ ਦਵਾਈ ਦਵਾਉਣ।
ਹੂੰ। ਹੂੰ।
ਤੇ ਉਹਨਾਂ ਇੱਕ ਮੁਲਾਜ਼ਮਾਂ ਦਾ ਤੋਂ ਛੱਡ ਦਿੱਤਾ ਤੇ ਮੇਜਰ ਦਾ ਰਿਸ਼ਤੇਦਾਰ ਆ।
ਅੱਛਾ।
ਉਹਨਾਂ ਫਿਰ ਤਿੰਨਾਂ ਜਣਿਆਂ ਨੂੰ ਚੁੱਕ ਕੇ ਗੱਡੀ 'ਚ ਸੁੱਟ ਲਿਆ ਤੇ ਮੋਟਰਸਾਈਕਲ ਇੱਕ ਪੁਲਿਸ ਵਾਲਾ ਲੈ ਚਲਾਈ ਜਾਂਦਾ।
ਹੂੰ।
ਜਿਹੜੀ ਮਗਰ ਸਾਡੇ ਪਿੰਡ ਦੀ ਟਰਾਲੀ ਜਾਣ ਰਹੀ ਨਾ, ਉਹਨਾਂ ਵੇਖਿਆ ਉਹ ਮੋਟਰਸਾਈਕਲ ਵਿਰਲੇ ਵਿਰਲੇ ਸੀ, ਹੁਣ ਤੇ ਆਮ ਆ।
ਹੂੰ। ਹੂੰ।
ਆਂਦੇ ਵੀ ਮੋਟਰਸਾਈਕਲ ਬਿੱਟੂ ਦਾ ਵਾ ਤੇ ਚਲਾਈ ਪੁਲਿਸ ਵਾਲਾ ਜਾਂਦਾ।
ਹੂੰ।
ਇਹਨਾਂ ਕਿਤੇ ਟਰਾਲੀ ਵੇਖ ਕੇ ਹੱਥ ਮਾਰੇ ਵੀ ਸਾਨੂੰ ਫੜ ਲਿਆ ਵਾ।
ਹੂੰ।
ਤੇ ਇਹਨੇ ਉਹ ਮੁੜ ਕੇ ਮੁੰਡਾ ਇੱਕ ਉੱਤਰ ਕੇ ਟਰਾਲੀ ਤੋਂ ਤੇ ਆ ਗਿਆ, ਕਹਿੰਦਾ ਵੀ ਤਾਈ ਮੁੰਡੇ ਬਿੱਟੂ ਨਾਲ ਤੇ ਪੁਲਿਸ ਫੜ ਕੇ ਲੈ ਗਈ ਆ।
ਹੂੰ।
ਫਿਰ ਅਸੀਂ ਜਾ ਕੇ ਕੋਈ ਵੀ ਥਾਣਾ ਨਾ ਛੱਡਿਆ ਅੰਮ੍ਰਿਤਸਰ ਦੇ ਵਿੱਚ ਜਿੱਥੇ ਹੀ ਨਹੀਂ ਗਏ। ਫਿਰ ਅਸੀਂ 9 ਬਟਾਲੀਅਨ 'ਚ ਜਿੱਥੇ PAP 'ਚ ਮੇਰਾ ਘਰ ਵਾਲਾ ਨੌਕਰੀ ਕਰਦਾ ਰਿਹਾ ਸੀ, ਫਿਰ ਉੱਥੇ ਗਏ। ਤੇ ਉਹ ਆਂਦੇ ਵੀ ਭੈਣ ਜੀ ਜੇ ਤਾਂ ਤੁਹਾਡਾ ਮੁੰਡਾ ਉਹ ਨੱਕ ਤੇ ਛਡਾ ਦਾਂਗੇ, ਤੇ ਜੇ ਕੋਈ ਪਈ ਕਿਸੇ ਗੱਲ 'ਚ ਫੜਿਆ ਹੋਇਆ ਫੇਰ ਨਹੀਂ ਅਸੀਂ ਛਡਾਉਣਾ।
ਹੂੰ। ਹੂੰ।
ਅੱਛਾ, ਉਹਨਾਂ ਨਾਲ DSP ਸਾਹਿਬ ਜਾਣ ਹੀ ਲੱਗੇ ਸੀ, ਉਹਨਾਂ ਨਾਂ ਨੂੰ ਲਿਖ ਲਏ।
ਉਹਨੇ ਸਾਡੇ ਹੁੰਦੇ ਹੀ ਪੁਲਿਸ ਘੱਲਤੀ, ਆਂਹਦਾ ਵੀ ਮਾਲ ਮੰਡੀ ਚਲ ਜਾਓ, ਇੱਕ ਕੋਈ ਸਕੂਲ ਕਾਲਜ ਆ, ਉੱਥੇ ਵੀ ਬੰਦੇ ਖੜ ਕੇ ਮਾਰਦੇ ਮੁਰਦੇ ਸੀ ਬੰਦਿਆਂ ਨੂੰ ਸਕੂਲ ਤੇ। ਇੱਕ ਹੁਣ ਹੋਰ ਕਿੱਥੇ, ਆਖਿਆ ਵੀ ਤਿੰਨਾਂ ਥਾਣਿਆਂ 'ਚ, ਤਿੰਨਾਂ ਥਾਵਾਂ 'ਚ ਜਾ ਕੇ ਤੇ ਤੁਸੀਂ ਪਤਾ ਕਰੋ। ਫਿਰ ਜਦੋਂ ਗਏ ਮੁੰਡਿਆਂ ਦੇ ਤਿੰਨ ਤਿੰਨ ਧੌਣੀਆਂ ਸਾਨੂੰ ਲਾ ਦਿੱਤੀਆਂ ਸੀ। ਮੁੰਡੇ ਤੇ ਜ਼ਬਾਨ ਕੱਢ ਕੇ ਬੱਤੀਆਂ ਲਾਉਂਦੇ ਰਹੇ ਆ, ਨਲਾਂ ਵਿੱਚ ਬੱਤੀਆਂ ਲਾਉਂਦੇ ਰਹੇ। ਮੁੰਡੇ ਦੇ ਵੀ ਦਿਮਾਗ 'ਚ ਨੁਕਸ ਪਾਤਾ ਸੀ ਨਾ, ਕੁੱਟਿਆ ਬੜਾ। ਐਡੇ ਐਡੇ ਲੰਮੇ ਵਾਲ ਸੀ ਮੇਰੇ ਮੁੰਡੇ ਦੇ, ਜਿਹੜੇ ਖੋਹ ਖੋਹ ਕੇ ਨਾ ਉਹਨਾਂ ਤੇ ਛੱਡੇ ਹੀ ਕੱਖ ਨਹੀਂ।
ਜਿਹੜਾ ਪੁਲਿਸ 'ਚ ਭਰਤੀ ਹੋਇਆ ਬਾਅਦ 'ਚ?
ਜਿਹੜਾ ਪੁਲਿਸ 'ਚ ਭਰਤੀ ਹੋਇਆ ਸੀ।
ਮਤਲਬ ਉਹਨੂੰ ਪਹਿਲਾਂ ਪੁਲਿਸ ਦੀ ਇੰਟਰੋਗੇਸ਼ਨ ਵੀ ਹੋਈ ਆ?
ਕੁੱਟਿਆ ਬੜਾ ਬੜੀ। ਇਹ ਅਸੀਂ ਤੇ ਭਰਾ ਮੈਂ ਤੈਨੂੰ ਦੱਸਦੀ ਕਿ ਅਸੀਂ ਤੇ ਸਾਰੀ ਉਮਰ ਸਿਆਪਿਆਂ 'ਚ ਕੱਢ ਲਈ ਆ। ਫੇਰ ਕੀ ਕੀਤਾ, ਸਵੇਰੇ ਮੈਂ ਫੇਰ ਗਈ, ਮੇਰੇ ਨਾਲ ਕੋਈ ਪਿੰਡ ਦਾ ਨਾ ਤੁਰੇ। ਅਗਰ ਤੁਸੀਂ ਤਾਂ ਕਦੀ ਪੰਗਾ ਪੁਲਿਸ ਨਾਲ ਤੇ ਤੁਹਾਡਾ ਕਦੀ ਤੁਹਾਡਾ ਸਿੰਘਾਂ ਨਾਲ, ਅਸੀਂ ਕੀ ਕਰੀਏ? ਸਰਪੰਚ ਨੇ ਜਵਾਬ ਦੇ ਦਿੱਤਾ। ਉਹਨਾਂ ਭੈਣਾ ਬੀਬੀ ਮੈਂ ਨਹੀਂ ਕੁਛ ਕਰ ਸਕਦਾ। ਫਿਰ ਮੈਂ ਇਕੱਲੀ ਚਲ ਗਈ, ਇਕੱਲੀ ਚਲ ਗਈ। ਤੇ ਜਦੋਂ ਮੈਂ ਉੱਥੇ ਗਈ ਨਾ 9 ਬਟਾਲੀਅਨ 'ਚ, ਤੇ ਡੀਐਸਪੀ ਨੇ ਪਹਿਲਾਂ ਹੀ ਬੰਦੇ ਨੂੰ ਕਹਿ ਤਾ ਵੀ ਇਹਨੂੰ ਮਾਤਾ ਨੂੰ ਗੱਡੀ 'ਚ ਲੈ ਪਾ ਕੇ ਤੇ ਤੁਸੀਂ ਐਸਐਸਪੀ ਦੇ ਪੇਸ਼ ਕਰ ਦਿਓ। ਲੈ ਕੇ ਮੈਂ ਕਿਹਾ ਅੱਗੇ ਮੇਰਾ ਮੁੰਡਾ ਫੜਿਆ ਉਹਨੇ ਨਾ ਮੈਨੂੰ ਫੜ ਲਿਆ, ਹੁਣ ਮੈਨੂੰ ਵੀ ਨਹੀਂ ਛੱਡਣਾ, ਮੇਰੇ ਤੇ 10 ਧੁੱਖ ਵੀ ਨਹੀਂ ਪੈਣੀ ਕਿਤੇ। ਮੁੜ ਕੇ ਨਾ ਨਹੀਂ ਗਈ ਮੈਂ, ਤੇ ਉਹ ਪੰਚਾਇਤ ਬੈਠੀ ਸੀ ਪਤਾ ਨਹੀਂ ਕਿੱਥੋਂ ਦੀ, ਵੀ ਐਸਐਸਪੀ ਦਾ ਰੌਲਾ ਪਾਉਣ ਡਿਆ ਪਿਆ। ਕਹਿੰਦਾ ਉੱਠ ਕੇ ਖੜੇ ਹੋ ਜਾਓ, ਅੱਤਵਾਦੀਆਂ ਦਾ ਪਰਿਵਾਰ ਆ ਗਿਆ, ਅੱਤਵਾਦੀ ਆ ਗਏ ਜੀ, ਉੱਠ ਖਲੋ, ਉੱਠ ਖਲੋ, ਅੱਤਵਾਦੀ ਆ ਗਏ ਜੀ।
ਤੁਹਾਡੇ ਵੱਲੋਂ ਆਂਦੇ?
ਮੈਨੂੰ ਆਂਦੇ ਕਿ
ਤੇ ਤੁਸੀਂ ਇਹ ਨਾ ਆਖਿਆ ਵੀ ਸਾਡਾ ਜਿਹੜਾ ਬੰਦਾ ਮਾਰਿਆ ਵਾ ਉਹ ਕਿਹੜੇ ਖਾਤੇ 'ਚ ਪਾਉਂਦੇ ਹੋ? ਉਹ ਤੇ ਪੁਲਿਸ ਮੁਲਾਜ਼ਮ ਸੀ।
ਉਹ ਆਂਦਾ ਵੀ ਤੁਹਾਡੇ ਘਰ ਤੁਸੀਂ ਕੁੜੀ ਹੁਣ ਸਿੰਘਾਂ ਵੱਲ ਮੰਗੀ ਆ ਨਾ, ਹੁਣ ਤੁਹਾਡੇ ਘਰ ਸਿੰਘ ਆਉਂਦੇ ਆ ਨਾ, ਉਹਨਾਂ ਤੁਹਾਨੂੰ ਆ ਕਹਿ ਤਾ ਕਿ ਅੱਤਵਾਦੀ ਆ ਗਿਆ, ਉੱਠ ਕੇ ਖੜੇ ਹੋ ਜਾਓ।
ਅੱਛਾ।
ਪੰਚਾਇਤ ਸਾਰੀ ਵੇਖੇ ਭਰਾ, ਮੈਨੂੰ ਤਾਂ ਕਿਤੇ ਮਰਨ ਨੂੰ ਥਾਂ ਨਾ ਲੱਭੇ। ਮੈਨੂੰ ਆਂਦਾ ਵੀ ਗੱਲ ਸੁਣ, ਰਾਮ ਬਾਗ ਚੱਲ ਜਾ ਤੇ ਉੱਥੇ ਤੇਰਾ ਮੁੰਡਾ ਮੰਗਾ ਲੈਂਦੇ। ਉੱਧਰ ਉਹਨਾਂ ਮਾਲ ਮੰਡੀ ਫੋਨ ਕਰਤਾ ਵੀ ਇਹ ਜਿਹੜੇ ਤਿੰਨ ਕੁ ਬੰਦੇ ਕੱਲ੍ਹ ਦੇ ਫੜੇ ਆ, ਇਹਨਾਂ ਨੂੰ ਰਾਮ ਬਾਗ ਲੈ ਆਓ। ਤੇ ਮੈਂ ਆਖਿਆ, ਮੈਂ ਭਰਾਵਾ ਮੈਨੂੰ ਮੁੰਸ਼ੀ ਨੇ ਅੰਦਰ ਵੜਨ ਦੇਣਾ, ਮੈਨੂੰ ਕੁਛ ਲਿਖ ਕੇ ਦੇ। ਆਂਦਾ ਬੜੀ ਸਿੱਖੀ ਬੜੀ ਤੇਰੀ, ਬੜਾ ਤੇਰਾ ਦਿਮਾਗ ਕੰਮ ਕਰਦਾ, ਦਿਓ ਇਹਨੂੰ ਪਰਚੀ ਲਿਖ ਕੇ ਵੀ ਠੀਕ ਹੈ ਲੰਘਾ ਦੇਣਗੇ ਗਾਂਹ। ਭਰਾਵਾ ਪਰਚੀ ਵੀ ਦੇ ਦਿੱਤੀ ਤੇ ਗੱਲਾਂ ਵੀ ਮੈਨੂੰ ਕਰਤੀਆਂ। ਅੱਛਾ, ਫਿਰ ਮੈਂ ਗਈ ਰਾਮ ਬਾਗ ਤੇ ਉੱਥੇ ਗੱਡੀ ਦੇ ਵਿੱਚ ਲਿਆਏ ਵੀ ਰੰਗ ਖੱਟੇ ਹੋਏ ਮੁੰਡਿਆਂ ਦੇ, ਕਿਤੇ ਕੱਖ ਪੱਲੇ ਨਾ ਇੰਨਾ ਮਾਰਿਆ। ਤੇ ਦੂਜਾ ਮੈਨੂੰ ਆਂਦਾ ਮੁੰਸ਼ੀ ਵੀ ਮਾਤਾ 600 ਰੁਪਇਆ ਇਹਨਾਂ ਦਾ ਰੋਟੀਆਂ ਦਾ ਦੇ ਦੇ। ਮੈਂ ਆਖਿਆ ਵੀ ਮੇਰੀ ਗੱਲ ਸੁਣ, ਕੱਲ੍ਹ ਦਾ ਰੁਪਈਆ ਮੇਰੇ ਕੋਲ 500-600 ਹੈਗਾ, ਮੈਂ ਕੱਲ੍ਹ ਦੀ ਕਿਰਾਏ ਭਾੜੇ ਲਾਉਂਦੀ ਫਿਰਦੀ, ਕਦੀ ਕਿਧਰੇ ਕਦੀ ਕਿਧਰੇ, ਮੇਰੇ ਕੋਲ ਤਾਂ ਵੀਰ 200 ਰੁਪਈਆ ਹੈਗਾ ਹੀ, ਲੈ ਲਾ। ਉਹਦਾ ਮੇਰੇ ਕੰਨੀ ਵਾਲੀਆਂ ਹੈਗੀਆਂ ਸੀ। ਮੈਂ ਕਿਹਾ ਤੂੰ ਮੇਰੀਆਂ ਵਾਲੀਆਂ ਰੱਖ ਲੈ ਭਰਾਵਾ, ਮੈਂ ਦੇ ਕੇ ਪੈਸੇ ਲੈ ਜੂੰਗੀ। ਹੈਂ।
ਅੱਛਾ।
ਤੇ ਆਂਦਾ ਅਸੀਂ ਸੋਨਾ ਨਹੀਂ ਰੱਖਦੇ, ਅਸੀਂ ਪੈਸੇ ਲੈਂਦੇ ਹਾਂ। ਤੇ ਮੈਂ ਕਿਹਾ 200 ਦੀਆਂ ਫਿਰ ਰੋਟੀਆਂ ਤੇ ਨਹੀਂ ਇਹਨਾਂ ਖਾ ਲਈਆਂ, ਕੱਲ੍ਹ ਤੇ ਆਏ ਆ ਤੇ ਅੱਜ ਰਾਤ ਤੋਂ ਕੁੱਟ ਕੁੱਟ ਰੋਟੀਆਂ ਖਵਾ ਛੱਡੀਆਂ, ਕੀ ਖਵਾਤਾ। ਲੈ ਭਰਾ, ਅਸੀਂ ਉੱਥੋਂ ਮੈਂ ਛਡਾ ਕੇ ਤੇ ਲਿਆਈ।
ਆ ਰੋਟੀ ਖਰਚੇ ਦੇ ਨਾਂ ਦੇ ਉੱਤੇ ਪੈਸੇ ਲੈਣ ਦਾ ਬਹਾਨਾ ਇੱਕ ਹੁੰਦਾ ਸੀਗਾ ਉਦੋਂ ਪੁਲਿਸ ਮੁਲਾਜ਼ਮਾਂ ਦਾ।
ਪੈਸੇ ਲੈਣ ਦਾ ਬਹਾਨਾ ਹੈਂ। ਫੇਰ ਵੀਰ ਮੈਂ ਲਿਆਈ। ਚਲੋ ਉਦੋਂ ਮੇਰੇ ਮੁੰਡੇ ਦਾ ਬੜਾ ਬੁਰਾ ਹਾਲ ਹੋਇਆ। ਚਲੋ ਫੇਰ ਕੋਈ ਨੀ, ਫੇਰ ਉਦੋਂ ਮਗਰੋਂ ਕਰਦਾ ਵਿਆਹ, ਵਿਆਹ ਕਰਤਾ ਤੇ ਇਹ ਮੁੜ ਕੇ ਸਾਡੇ ਖੱਤੇ ਸਿੰਘ ਪੈ ਗਏ।
ਮੁੜ ਕੇ ਸਾਡੇ ਖੱਤੇ ਪੈ ਗਏ
ਵੀ ਇਹ ਖਾੜਕੂ ਪਰਿਵਾਰ ਆ ਹੁਣ ਇਹ।
ਆਹੋ, ਇਹ ਹੁਣ ਖਾੜਕੂਆਂ ਦੇ ਖਾੜਕੂਆਂ ਦੀ ਖੜਕਣ ਡਹਿ ਪਈ ਆਪੋ ਵਿੱਚ ਦੀ। ਦੂਜੀ ਪਾਰਟੀ ਆ ਗਈ ਤੇ ਦੂਜੀ ਨੇ ਆਖਿਆ ਉਹ ਕਿਉਂ ਆਏ, ਤੇ ਦੂਜੇ ਨੇ ਆਖਿਆ ਉਹ ਕਿਉਂ ਆਏ? ਉਹਨੂੰ ਕਿਉਂ ਵਾੜਿਆ ਤੇ ਉਹਨੇ ਕਿਉਂ ਸੱਦਿਆ? ਆਪੋ ਵਿੱਚ ਦੀ ਇਹ ਢਹਿ ਢਹਿ ਮਰ ਗਏ। ਤੇ ਮੁੰਡਾ ਪ੍ਰਾਹੁਣਾ ਜਵਾਈ ਦਿੱਤਾ ਮੇਰਾ ਮਾਰ, ਮਾਰ ਕੇ ਜਵਾਈ ਤੇ ਜਿੱਦਣ ਮੁਕਾਣ ਆਈ, ਉਦਣ ਆਦਮੀਆਂ ਨੇ ਪਾ ਕੇ ਮਿੱਟੀ ਦਾ ਤੇਲ, ਦੋ ਕੈਨੀਆਂ ਭਲੇ ਪਿੰਡੋਂ ਤੇਲ ਦੀਆਂ ਲਿਆਂਦੀਆਂ ਨੇ ਮਿੱਟੀ ਦੀਆਂ, ਵੀ ਸਾਰੇ ਜੀਆਂ ਨੂੰ ਇਕੱਠੇ ਕਰਕੇ ਮਾਰ ਕੇ ਉੱਤੇ ਪਾ ਕੇ ਲਾਹੁਣੇ ਆ।
ਅੱਛਾ।
ਆਹੋ।
ਨਹੀਂ, ਅੱਗ ਕਿਉਂ ਲਾ ਗਏ ਵੀ ਜਦੋਂ ਉਹ ਤੁਹਾਡਾ ਜਵਾਈ ਜਿਹੜਾ ਵਾ, ਉਹਨਾਂ ਮਾਰ ਦਿੱਤਾ ਖਾੜਕੂਆਂ ਨੇ, ਤੇ ਮੋੜਵੀਂ ਮੁਕਾਣ ਆਈ ਤੇ ਮੁੜ ਕੇ ਆਣ ਕੇ ਘਰ ਨੂੰ ਅੱਗ ਲਾ ਗਏ?
ਆਂਹਦੇ ਤੁਸੀਂ ਸੱਦਿਆ ਕਿਉਂ ਉਹਨਾਂ ਨੂੰ?
ਮੈਂ ਮੋੜਵੀਂ ਮੁਕਾਣ ਸੱਦੀ ਕਿਉਂ ਆ? ਉਦੋਂ ਸ਼ਾਇਦ ਇਸ ਗੱਲ ਦੀ ਪਾਬੰਦੀ ਵੀ ਹੁੰਦੀ ਸੀ, ਬਰਾਤਾਂ ਮੋੜਵੀਆਂ।
ਨਹੀਂ, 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 ਨਹੀਂ। ਹਾਂ। ਇਹੋ ਕਿ ਵੀ ਇਹਨਾਂ ਨੇ ਉਹਨਾਂ ਨੂੰ ਮੂੰਹ ਕਿਉਂ ਦੁਬਾਰਾ ਲਾਇਆ ਜਦੋਂ ਅਸੀਂ ਮਾਰਤਾ ਏ, ਤੇ ਇਹਨਾਂ ਦੇ ਘਰ ਉਹ ਕਿਉਂ ਆਏ ਨੇ? ਨਨਾਣਵਈਏ ਮੇਰੇ ਨੇ ਇਹ ਗੱਲ ਦਾ ਰੋਸ ਜਤਾਇਆ ਨਾ। ਅੱਛਾ। ਨਨਾਣਵਈਆ ਵਿਚੋਲਾ ਸੀ ਨਾ।
ਅੱਛਾ, ਤੁਹਾਡਾ ਨਨਾਣਵਈਆ ਜਿਹੜਾ ਵਿਚੋਲਾ ਸੀ ਇਹ ਰਿਸ਼ਤਾ
ਉਹ ਆਂਹਦਾ ਸੀ ਵੀ ਜਦੋਂ ਵਿਆਹ ਹੋ ਗਿਆ ਸੀ ਨਾ ਤੇ ਮੁੰਡਾ ਹਥਿਆਰ ਮੰਗਦਾ ਫਿਰਦਾ ਸੀ, ਉਦੋਂ ਹੀ ਉਹ ਆਂਹਦਾ ਸੀ, "ਤੁਸੀਂ ਇਹਨਾਂ ਦਾ ਖਹਿੜਾ ਛੱਡੋ ਤੇ ਸਾਡੀ ਤੇ ਕੁੜੀ ਵਿਆਹੀ, ਅਸੀਂ ਕਿਸ ਤਰ੍ਹਾਂ ਛੱਡ ਦਿੰਦੇ? ਅਸੀਂ ਤਾਂ ਉੱਥੇ ਜਾਣਾ ਹੀ ਸੀ।"
ਇਹ ਤੇ ਗੱਲ ਠੀਕ।
ਅਸੀਂ ਤੇ ਫਸ ਕੇ ਵੀ ਉਹ ਸੱਪ ਦੇ ਮੂੰਹ 'ਚ ਕੋੜ੍ਹ ਕਿਰਲੀ ਜਿਸ ਤਰ੍ਹਾਂ ਆਈ ਹੁੰਦੀ ਹੈ ਨਾ, ਅਸੀਂ ਉਸ ਤਰ੍ਹਾਂ ਫਸ ਗਏ ਆਂ।
ਖਾੜਕੂਵਾਦ ਦੇ ਦੌਰ ਦੌਰਾਨ ਇਹਨਾਂ ਪਰਿਵਾਰਾਂ ਦੀ ਤਰਾਸਦੀ ਦਾ ਅੰਦਾਜ਼ਾ ਲਾ ਸਕਦੇ ਹੋ?
ਰੋਲ ਮਾਰਤਾ ਸਾਨੂੰ ਦੋਵੇਂ।
ਵੀ ਦੋਵਾਂ ਪਾਸਿਆਂ ਤੋਂ ਇਹ ਇਸ ਤਰ੍ਹਾਂ ਪਰਿਵਾਰ ਪੀਸਿਆ ਗਿਆ। ਹਾਂ। ਪਹਿਲਾਂ ਖਾੜਕੂਆਂ ਨੇ ਨੁਕਸਾਨ ਕਰਤਾ, ਪਤੀ ਮਾਰਤਾ, ਮੁੜ ਕੇ ਖਾੜਕੂਆਂ ਨੇ ਗੁੱਟਬੰਦੀ ਦੇ ਵਿੱਚ ਜਵਾਈ ਮਾਰਤਾ, ਪੁਲਿਸ ਵਾਲਿਆਂ ਵੱਲੋਂ ਵੱਖ ਇੰਟਰੋਗੇਸ਼ਨ ਹੁੰਦੀ ਰਹੀ। ਤੇ ਅਜੀਬ ਹਾਲਾਤ। ਮੈਂ ਇਹ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਜੀ, ਆਪਣੀ ਕਿਸਮ ਦਾ ਇਹ ਸ਼ਾਇਦ ਪਹਿਲਾ ਤੁਸੀਂ ਇਹ ਪ੍ਰੋਗਰਾਮ ਸੁਣ ਰਹੇ ਹੋ। ਕਈ ਵਾਰੀ ਮੇਰੇ ਤੇ ਇਹ ਗੱਲ ਇਲਜ਼ਾਮ ਲੱਗਦਾ, ਪੁਲਿਸ ਵਾਲੇ ਨਾਰਾਜ਼ ਵੀ ਹੁੰਦੇ ਆ ਕਿ ਤੂੰ ਖਾੜਕੂ ਪਰਿਵਾਰਾਂ ਦੀ ਮਦਦ ਕਰਦਾ। ਤੇ ਮੈਂ ਉਹਨਾਂ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਦੁੱਖ ਦਰਦ ਸਾਂਝੇ ਕਰਦਾ ਜਿੱਥੇ ਮਰਦ ਮੈਂਬਰ ਕੋਈ ਛੱਡਿਆ ਹੀ ਨਹੀਂ, ਕੋਈ ਕਮਾਉਣ ਵਾਲਾ ਹੀ ਨਹੀਂ ਛੱਡਿਆ। ਤੇ ਇੱਥੇ ਵੀ ਮਾਤਾ ਜੀ ਦੇ ਚਲੋ ਠੀਕ ਆ, ਕੁਛ ਪੈਨਸ਼ਨ ਮਿਲਦੀ ਆ ਤੇ ਉਹਦੇ ਸਿਰ ਤੇ ਘਰ ਦਾ ਜਿਹੜਾ ਉਹ ਗੁਜ਼ਾਰਾ ਚੱਲ ਰਿਹਾ। ਘਰ ਦੇ ਹਾਲਾਤ ਤੁਸੀਂ ਵੇਖੋ ਵੀ ਜਿੱਥੇ ਘਰ ਇਹ ਹੁਣ ਬਣਾਇਆ ਇਹਨਾਂ ਨੇ, ਮਤਲਬ ਇੱਕ 11,000 ਵੋਲਟੇਜ ਦੀ ਤਾਰ ਵਾਲਾ ਲੋਹੇ ਦਾ ਖੰਭਾ ਵਿਹੜੇ 'ਚ ਆ। ਉਹ ਤੁਸੀਂ ਸਾਡੇ ਕੈਮਰੇ ਦੀ ਅੱਖ ਨਾਲ ਤੁਸੀਂ ਵੇਖ ਰਹੇ ਹੋ ਕਿ ਇਹ ਕਿੱਡਾ ਖਤਰਨਾਕ ਆ। ਜੇ ਕੋਈ ਪਰਿਵਾਰ ਕੁਛ ਕਰਨ ਜੋਗਾ ਹੁੰਦਾ ਤੇ ਸ਼ਾਇਦ ਇੱਥੇ ਘਰ ਨਾ ਬਣਦਾ ਜਾਂ ਅੱਗੇ ਪਿੱਛੇ ਬਣਦਾ, ਮਜਬੂਰੀ ਦੇ ਵਿੱਚ ਇੱਥੇ ਜੇਹੜਾ ਜਿੱਥੇ ਜਗ੍ਹਾ ਮਿਲੀ ਹੈ, ਇਹ ਛੋਟੀ ਜਿਹੀ ਛੱਤ ਇਹਨਾਂ ਨੇ ਬਣਾਈ ਆ। ਜਦੋਂ ਤੁਹਾਡੇ ਸਰਦਾਰ ਨੂੰ ਮਾਰਤਾ ਤੇ ਫਿਰ ਕਦੀ ਕਿਤੇ ਨਾ ਕਿਤੇ ਮਨ 'ਚ ਗੁੱਸਾ ਨਹੀਂ ਸੀ ਆਉਂਦਾ ਖਾੜਕੂਆਂ ਦੇ ਪ੍ਰਤੀ ਵੀ ਇਹਨਾਂ ਨੇ ਕਿਉਂ ਮਾਰਤਾ, ਸਾਡੇ ਬੰਦੇ ਨੇ ਤਾਂ ਨੁਕਸਾਨ ਹੀ ਕੋਈ ਨਹੀਂ ਕੀਤਾ?
ਪਤਾ ਕੀ ਗੱਲ ਸੀ? ਹਾਂਜੀ। ਜਦੋਂ ਆਪਾਂ ਰਿਸ਼ਤੇਦਾਰੀ ਬਣਾ ਲਈ ਦੀ ਹੈ ਨਾ, ਹਾਂ, ਫਿਰ ਉਹ ਆਪਾਂ ਨੂੰ ਬੜੀ ਚੰਗੀ ਲੱਗਣ ਲੱਗ ਪੈਂਦੀ ਹੈ।
ਠੀਕ ਗੱਲ, ਠੀਕ।
ਜਵਾਈ ਸੀ, ਜਵਾਈ ਦੇ ਭਾਈ ਸੀ। ਆਖੀ ਦਾ ਜਵਾਈ ਤੇ ਰੋਜ਼ ਆਉਣਾ ਤੇ ਜਵਾਈ ਦੇ ਭਾਈਆਂ ਕਦੋਂ ਆਉਣਾ?
ਵਾਹ, ਕਿਆ ਬਾਤ, ਬੜੀ ਸੋਹਣੀ ਗੱਲ ਕੀਤੀ ਤੁਸੀਂ। ਹਨਾ? ਵੀ ਜਵਾਈ ਤੇ ਨਿੱਤ ਤੇ ਜਵਾਈ ਦੇ ਭਾਈ ਕਦੀ ਕਦੀ।
ਸਾਨੂੰ ਨਹੀਂ ਪਤਾ ਵੀ ਸਾਡਾ ਜਵਾਈ ਮਰ ਜੂਗਾ। ਅੱਛਾ। ਵੀ ਇਹ ਮਾਰ ਦੇਣਗੇ। ਪਰ ਨਹੀਂ, ਸਾਡੇ ਨਾਲ ਹੀ ਨਾ ਜੋ ਹੋ ਗਿਆ ਸਾਡੇ ਕਰਮਾਂ ਦੀ ਗੱਲ, ਜੋ ਹੋ ਗਿਆ, ਚਲੋ ਠੀਕ ਹੈ, ਕੀ ਕਰੀਏ।
ਕੋਈ ਹਾਮੀ ਨਹੀਂ ਭਰਦਾ। ਇਹੋ ਜਿਹੇ ਕੰਮ 'ਚ ਭਰਦਾ ਕੋਈ ਹਾਮੀ? ਪਹਿਲਾਂ ਸਿੰਘਾਂ ਨੇ ਘਰ ਵਾਲਾ ਮਾਰ ਆਂਹਦੇ ਹੁੰਦੇ ਸੀ ਕਿ ਪੁਲਿਸ ਵਾਲੇ ਪਹਿਲਾਂ ਮੈਂ ਤੇਰਾ ਘਰ ਵਾਲਾ ਪੁਲਿਸ 'ਚ ਕਿਹਨੇ ਮਾਰਿਆ ਸੀ? ਕਿਹਨੇ ਦੱਸ ਕਿਹਨੇ ਮਾਰਿਆ ਸੀ? ਜਿੱਦਣ ਪਰਮਜੀਤ ਨੇ ਮੁੰਡੇ ਛੱਡੇ ਤੇ ਸੈਂਸਰੇ ਨੇ SSP ਨੇ, ਤੇ ਮੈਨੂੰ ਇੰਨੀ ਵਾਰ ਡਰੇ ਹੁੰਦਾ ਸੀ, ਆਂਹਦਾ ਸੀ, ਮੈਨੂੰ ਇੱਕ ਗੱਲ ਦੱਸ ਦੇ ਵੀ ਤੇਰਾ ਘਰ ਵਾਲਾ ਕਿਹਨੇ ਮਾਰਿਆ ਸੀ? ਮੈਂ ਕਿਹਾ ਸਿੰਘਾਂ ਨੇ। ਸਿੰਘਾਂ ਤੇ ਆਖਿਆ ਹੀ ਨਹੀਂ ਜਾਂਦਾ ਉੱਥੇ, ਅੱਤਵਾਦੀ ਆਖਿਆ ਜਾਂਦਾ ਸੀ। ਸਿੰਘ ਆਖੇ ਤਾਂ ਉਹ ਖਾਂਦੇ ਸੀ, ਖਾਣ ਪੈਂਦੇ ਸੀ। ਹੈਂ, ਵੀਰਾ ਅੱਤਵਾਦੀ ਮਾਰਿਆ। ਤੇ ਕੁੜੀ ਕਿਹਨਾਂ ਵੱਲ ਵਿਆਹੀ? ਜਵਾਈ ਕੀ ਕਰਦਾ? ਜਵਾਈ ਵੀ ਅੱਤਵਾਦੀ ਲੱਭ ਲਏ। ਹੁਣ ਤੈਨੂੰ ਸ਼ਰਮ ਨਾ ਆਈ ਜੇ ਅੱਤਵਾਦੀਆਂ ਦੇ ਇੰਨਾ ਇੰਨਾ ਕੁਝ ਆਂਹਦੇ ਸੀ।
ਪੁਲਿਸ ਵਾਲੇ ਇਦਾਂ ਹੀ ਸੀ, ਇਹ ਸਮਾਂ
ਤੁਹਾਨੂੰ ਮੈਂ ਕੀ ਦੱਸਾਂ? ਬੜੀ ਡੰਡ ਲਾਉਂਦੇ ਸੀ ਅਗਲੇ।
ਸੋ ਪਿਆਰੇ ਦਰਸ਼ਕੋ, ਤੁਸੀਂ ਸੁਣਿਆ ਕਿ ਕਿਵੇਂ ਵਕਤ ਦੀ ਹਨੇਰੀ ਨੇ ਇੱਕ ਪਰਿਵਾਰ ਦਾ ਸਭ ਕੁਝ ਖੋਹ ਲਿਆ ਤੇ ਉਮਰ ਦੇ ਇਹਨਾਂ ਢਲਦੇ ਪਰਛਾਵਿਆਂ ਦੇ ਵਿੱਚ ਉਸ ਪਰਿਵਾਰ ਦਾ ਬਜ਼ੁਰਗ ਜੀ ਇਕੱਲਾ ਇਹਨਾਂ ਹਾਲਾਤਾਂ ਨਾਲ ਜੂਝ ਰਿਹਾ। Vishav TV ਤੇ ਬਹੁਤ ਸਾਰੀਆਂ ਐਸੀਆਂ ਕਹਾਣੀਆਂ ਜਿਹੜੀਆਂ ਸਮੇਂ ਬਸਮੇਂ ਅਸੀਂ ਆਪਣੇ ਸੂਝਵਾਨ ਸਰੋਤਿਆਂ ਦੇ ਰੂਬਰੂ ਕਰਦੇ ਰਹਾਂਗੇ, ਕਿਉਂਕਿ ਇਹ Vishav TV ਦਾ ਆਪਣੇ ਦਰਸ਼ਕਾਂ ਨਾਲ ਅਹਿਦ ਹੈ ਕਿ ਸਦਾ ਸੱਚ, ਨਿਰਪੱਖ ਗੱਲ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਇਸ ਕਹਾਣੀ ਨੂੰ ਤੁਸੀਂ ਲਾਈਕ ਕਰੋ, ਸ਼ੇਅਰ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚਾਓ। ਸਤਿ ਸ੍ਰੀ ਅਕਾਲ।